ਐਪਲ ਨੇ ਆਪਣੀ ਨਵੀਂ ਸੀਰੀਜ਼ iPhone 17 series launch ਕਰ ਦਿੱਤੀ ਹੈ। ਇਸ ਦੀ ਕੀਮਤ 92,900 ਰੁਪਏ ਤੋਂ ਸ਼ੁਰੂ ਹੋ ਕੇ 2,29,900 ਰੁਪਏ ਤੱਕ ਜਾ ਰਹੀ ਹੈ। ਭਾਰਤ ਵਿੱਚ ਇਹ ਫੋਨ 19 ਸਤੰਬਰ ਤੋਂ ਉਪਲਬਧ ਹੋਣੇ ਸ਼ੁਰੂ ਹੋ ਜਾਣਗੇ। ਇਸ ਵਾਰ ਕੰਪਨੀ ਨੇ ਇੱਕ ਹੋਰ ਖਾਸ ਮਾਡਲ ਵੀ ਪੇਸ਼ ਕੀਤਾ ਹੈ, iPhone Air series। ਇਹ ਹੁਣ ਤੱਕ ਦਾ ਸਭ ਤੋਂ ਪਤਲਾ ਆਈਫੋਨ ਹੈ, ਜਿਸ ਦੀ ਮੋਟਾਈ ਸਿਰਫ 5.6 ਮਿਲੀਮੀਟਰ ਹੈ। ਖਾਸ ਗੱਲ ਇਹ ਹੈ ਕਿ ਇਹ ਸਿਰਫ ਈ-ਸਿਮ ਨੂੰ ਹੀ ਸਪੋਰਟ ਕਰੇਗਾ। ਨਵੇਂ ਮਾਡਲਾਂ ਵਿੱਚ 128 GB storage ਵਾਲਾ ਵਿਕਲਪ ਬੰਦ ਕਰ ਦਿੱਤਾ ਗਿਆ ਹੈ। ਇਸ ਕਰਕੇ ਆਧਾਰ ਮਾਡਲ ਦੀ ਕੀਮਤ ਵੀ ਹੁਣ ਪਿਛਲੀ iPhone 16 series ਦੇ ਮੁਕਾਬਲੇ ਵੱਧ ਹੋ ਚੁੱਕੀ ਹੈ। iPhone 17 Pro ਹੁਣ 256 GB, 512 GB ਅਤੇ 1 TB storage ਵਰਜਨਾਂ ਦੇ ਵਿੱਚ ਉਪਲਬਧ ਹੋਵੇਗਾ, ਜਦਕਿ iPhone 17 Pro Max ਪਹਿਲੀ ਵਾਰ 2 TB ਤੱਕ ਦੀ ਸਟੋਰੇਜ ਸਮਰੱਥਾ ਨਾਲ ਲਾਂਚ ਕਰ ਦਿੱਤਾ ਗਿਆ। ਐਪਲ ਦੇ CEO Tim Cook ਨੇ ਇਸ ਮੌਕੇ ਉੱਤੇ ਕਿਹਾ ਕਿ iPhone 17 Pro ਹੁਣ ਤੱਕ ਦਾ ਸਭ ਤੋਂ ਉੱਨਤ ਆਈਫੋਨ ਹੈ, ਜਿਸ ਵਿੱਚ ਨਵਾਂ ਆਕਰਸ਼ਕ ਡਿਜ਼ਾਈਨ ਅਤੇ ਸ਼ਕਤੀਸ਼ਾਲੀ ਸਮਰੱਥਾਵਾਂ ਸ਼ਾਮਿਲ ਹੋਣਗੀਆਂ। iPhone 17 ਦੇ ਲਾਂਚ ਮਗਰੋਂ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਚਰਚਾ ਛਿੜੀ ਹੋਈ ਹੈ। ਮੀਮਸ ਦਾ ਸੈਲਾਬ ਆ ਚੁੱਕਿਆ ਹੈ ਅਤੇ ਲੋਕ ਇਸ ਦੀ ਕੀਮਤ ਨੂੰ ਲੈ ਕੇ ਵੀ ਖੂਬ ਟਿੱਪਣੀਆਂ ਕਰ ਰਹੇ ਨੇ। ਐਪਲ ਨੇ ਆਪਣੀ ਨਵੀਂ ਸੀਰੀਜ਼ iPhone 17 series launch ਕਰ ਦਿੱਤੀ ਹੈ। ਇਸ ਦੀ ਕੀਮਤ 92,900 ਰੁਪਏ ਤੋਂ ਸ਼ੁਰੂ ਹੋ ਕੇ 2,29,900 ਰੁਪਏ ਤੱਕ ਜਾ ਰਹੀ ਹੈ। ਭਾਰਤ ਵਿੱਚ ਇਹ ਫੋਨ 19 ਸਤੰਬਰ ਤੋਂ ਉਪਲਬਧ ਹੋਣੇ ਸ਼ੁਰੂ ਹੋ ਜਾਣਗੇ। ਇਸ ਵਾਰ ਕੰਪਨੀ ਨੇ ਇੱਕ ਹੋਰ ਖਾਸ ਮਾਡਲ ਵੀ ਪੇਸ਼ ਕੀਤਾ ਹੈ, iPhone Air series। ਇਹ ਹੁਣ ਤੱਕ ਦਾ ਸਭ ਤੋਂ ਪਤਲਾ ਆਈਫੋਨ ਹੈ, ਜਿਸ ਦੀ ਮੋਟਾਈ ਸਿਰਫ 5.6 ਮਿਲੀਮੀਟਰ ਹੈ। ਖਾਸ ਗੱਲ ਇਹ ਹੈ ਕਿ ਇਹ ਸਿਰਫ ਈ-ਸਿਮ ਨੂੰ ਹੀ ਸਪੋਰਟ ਕਰੇਗਾ। ਨਵੇਂ ਮਾਡਲਾਂ ਵਿੱਚ 128 GB storage ਵਾਲਾ ਵਿਕਲਪ ਬੰਦ ਕਰ ਦਿੱਤਾ ਗਿਆ ਹੈ। ਇਸ ਕਰਕੇ ਆਧਾਰ ਮਾਡਲ ਦੀ ਕੀਮਤ ਵੀ ਹੁਣ ਪਿਛਲੀ iPhone 16 series ਦੇ ਮੁਕਾਬਲੇ ਵੱਧ ਹੋ ਚੁੱਕੀ ਹੈ। iPhone 17 Pro ਹੁਣ 256 GB, 512 GB ਅਤੇ 1 TB storage ਵਰਜਨਾਂ ਦੇ ਵਿੱਚ ਉਪਲਬਧ ਹੋਵੇਗਾ, ਜਦਕਿ iPhone 17 Pro Max ਪਹਿਲੀ ਵਾਰ 2 TB ਤੱਕ ਦੀ ਸਟੋਰੇਜ ਸਮਰੱਥਾ ਨਾਲ ਲਾਂਚ ਕਰ ਦਿੱਤਾ ਗਿਆ। ਐਪਲ ਦੇ CEO Tim Cook ਨੇ ਇਸ ਮੌਕੇ ਉੱਤੇ ਕਿਹਾ ਕਿ iPhone 17 Pro ਹੁਣ ਤੱਕ ਦਾ ਸਭ ਤੋਂ ਉੱਨਤ ਆਈਫੋਨ ਹੈ, ਜਿਸ ਵਿੱਚ ਨਵਾਂ ਆਕਰਸ਼ਕ ਡਿਜ਼ਾਈਨ ਅਤੇ ਸ਼ਕਤੀਸ਼ਾਲੀ ਸਮਰੱਥਾਵਾਂ ਸ਼ਾਮਿਲ ਹੋਣਗੀਆਂ। iPhone 17 ਦੇ ਲਾਂਚ ਮਗਰੋਂ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਚਰਚਾ ਛਿੜੀ ਹੋਈ ਹੈ। ਮੀਮਸ ਦਾ ਸੈਲਾਬ ਆ ਚੁੱਕਿਆ ਹੈ ਅਤੇ ਲੋਕ ਇਸ ਦੀ ਕੀਮਤ ਨੂੰ ਲੈ ਕੇ ਵੀ ਖੂਬ ਟਿੱਪਣੀਆਂ ਕਰ ਰਹੇ ਨੇ। ਐਪਲ ਦੇ CEO Tim Cook ਨੇ ਇਸ ਮੌਕੇ ਉੱਤੇ ਕਿਹਾ ਕਿ iPhone 17 Pro ਹੁਣ ਤੱਕ ਦਾ ਸਭ ਤੋਂ ਉੱਨਤ ਆਈਫੋਨ ਹੈ, ਜਿਸ ਵਿੱਚ ਨਵਾਂ ਆਕਰਸ਼ਕ ਡਿਜ਼ਾਈਨ ਅਤੇ ਸ਼ਕਤੀਸ਼ਾਲੀ ਸਮਰੱਥਾਵਾਂ ਸ਼ਾਮਿਲ ਹੋਣਗੀਆਂ। iPhone 17 ਦੇ ਲਾਂਚ ਮਗਰੋਂ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਚਰਚਾ ਛਿੜੀ ਹੋਈ ਹੈ। ਮੀਮਸ ਦਾ ਸੈਲਾਬ ਆ ਚੁੱਕਿਆ ਹੈ ਅਤੇ ਲੋਕ ਇਸ ਦੀ ਕੀਮਤ ਨੂੰ ਲੈ ਕੇ ਵੀ ਖੂਬ ਟਿੱਪਣੀਆਂ ਕਰ ਰਹੇ ਨੇ।